ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਹੰਕਾਰ ਚਾਹੇ ਸੱਤਾ ਦਾ ਹੋਵੇ, ਚਾਹੇ ਪੈਸੇ ਦਾ ਹੋਵੇ, ਚਾਹੇ ਸ਼ਕਤੀ ਦਾ ਹੋਵੇ, ਚਾਹੇ ਸੱਤਾ ਦਾ ਹੋਵੇ, ਚਾਹੇ ਸ਼ਕਤੀ ਦਾ ਹੋਵੇ, ਚਾਹੇ ਪੈਸੇ ਦਾ ਹੋਵੇ, ਚਾਹੇ ਹੁਸਨ ਦਾ ਹੋਵੇ, ਮਾਣ ਤੇ ਹੰਕਾਰ ਹਮੇਸ਼ਾ ਇਨਸਾਨ ਨੂੰ ਡੋਬਦੇ ਆ। ਤੇ ਅੱਜ ਕੱਲ੍ਹ ਲੋਕਾਂ ਨੂੰ ਬਾਹਲਾ ਹੰਕਾਰ ਗਿਆਨ ਦਾ ਹੈ ਕਿ ਦੇਖੋ, ਹੰਕਾਰ ਭਾਵੇਂ ਕਿਸੇ ਵੀ ਚੀਜ਼ ਦਾ ਹੋਵੇ, ਕੋਈ ਵੀ ਹੋਵੇ, ਜਿੱਦਾਂ ਕਿ ਮੰਨ ਲਓ ਕਿਸੇ ਨੂੰ ਆਪਣੀ ਪੋਸਟ ਦਾ ਹੰਕਾਰ ਹੈ ਕਿ ਮੈਂ ਜੀ ਆਹ ਵਾਂ, ਦੇਖੋ ਹੈ ਨਾ, ਮੈਨੂੰ ਇੰਨਾ ਗਿਆਨ ਹੈ, ਮੈਂ ਇੰਨਾ ਸ਼ਕਤੀਵਾਨ ਆ, ਮੈਂ ਇੱਕ ਸੱਤਾ 'ਤੇ ਬਿਰਾਜਮਾਨ ਆ, ਮੈਂ ਇੱਕ ਮਤਲਬ ਮੈਂ ਇੱਕ ਗਿਆਨਵਾਨ ਵਿਅਕਤੀ ਹਾਂ ਕਿ ਮੈਨੂੰ ਨੌਲੇਜ ਹੀ ਬੜੀ ਆ। ਉਹ ਫਿਰ ਦੂਜਿਆਂ ਨੂੰ ਕ੍ਰਿਟੀਸਾਈਜ਼ ਹੀ ਕਰਦੇ ਫਿਰਦੇ ਆ, ਹੈ ਨਾ। ਕਹਿਣ ਦਾ ਮਤਲਬ ਕਿ ਜੇ ਕਿਸੇ ਤੁਹਾਡੇ 'ਚ ਕੋਈ ਪਲੱਸ ਪੁਆਇੰਟ ਹੈ, ਪਲੱਸ ਪੁਆਇੰਟ ਕਿ ਮਤਲਬ ਤੁਸੀਂ ਕਿਸੇ ਚੀਜ਼ ਵਿੱਚ ਮਹਾਨਤਾ ਹਾਸਲ ਕੀਤੀ ਹੈ, ਤਾਂ ਇਹਦੇ ਵਿੱਚ ਤੁਹਾਡਾ ਕੀ ਹੈ? ਨਹੀਂ ਨਹੀਂ, ਤੁਹਾਡਾ ਹੈ, ਤੁਸੀਂ ਮਹਾਨਤਾ ਹਾਸਲ ਕੀਤੀ ਹੈ, ਪਰ ਇਹ ਸੋਚੋ ਤੁਸੀਂ ਹਰ ਰੋਜ਼ ਇੱਕ ਚੀਜ਼, ਆਪਾਂ ਹਰ ਜਗ੍ਹਾ ਪ੍ਰਕਿਰਤੀ ਦੇ ਬਾਰੇ ਜਾਣਦੇ ਹਾਂ ਕਿ ਕੁਦਰਤ ਕਰਵਾਉਂਦੀ ਹੈ, ਕੁਦਰਤ ਹਰ ਚੀਜ਼ ਕਰਵਾਉਂਦੀ ਹੈ। ਉਹਨੇ ਤੁਹਾਡੇ ਅੰਦਰ ਗਿਆਨ, ਤੁਹਾਡੇ ਅੰਦਰ ਪਾਵਰ ਦਾ ਇੱਕ ਸੰਚਾਰ ਕੀਤਾ, ਤੁਹਾਨੂੰ ਲੱਗਿਆ ਕਿ ਮੈਨੂੰ ਆਹ ਕਰਨਾ ਚਾਹੀਦਾ, ਮੈਨੂੰ ਇਹਦੇ 'ਚ ਇੰਟਰਸਟ ਹੈ, ਮੈਨੂੰ ਸ਼ੌਂਕ ਹੈ, ਤਾਂ ਤੁਸੀਂ ਉਹ ਚੀਜ਼ ਕੀਤੀ, ਸ਼ੌਂਕ ਨਾਲ ਕੀਤੀ ਤੇ ਤੁਸੀਂ ਉਹ 'ਚ ਸਫਲਤਾ ਹਾਸਲ ਕਰ ਲਈ। ਉਹ ਤੁਹਾਡੇ ਸ਼ੌਂਕ ਦਾ ਤੇ ਤੁਹਾਡੀ ਮਿਹਨਤ ਦਾ ਮੁੱਲ ਪਿਆ ਜੋ ਕਿ ਤੁਹਾਨੂੰ ਕੁਦਰਤ ਨੇ ਦਿੱਤਾ ਸੀ। ਦਿਮਾਗ ਵੀ ਤੇ ਉਹਨੇ ਹੀ ਦਿੱਤਾ, ਤਾਂ ਹੀ ਤੁਸੀਂ ਮਿਹਨਤ ਕਰ ਪਾਏ, ਹੈ ਨਾ। ਗਿਆਨ ਵੀ ਦੀ ਪ੍ਰਾਪਤੀ ਤੇ ਇੰਟਰਸਟ ਵੀ ਉਹਨੇ ਹੀ ਦਿੱਤਾ, ਕਿਉਂਕਿ ਤੁਹਾਡੇ ਸਟਾਰ ਉੱਦਾਂ ਦੇ ਸੀ ਤੇ ਤੁਹਾਡਾ ਸ਼ੌਂਕ ਉੱਦਾਂ ਦਾ ਬਣਿਆ। ਜਿੱਦਾਂ ਹੁਣ ਜਿੱਦਾਂ ਆਪਾਂ ਕਹਿੰਦੇ ਆ ਕਿ ਹੁਣ ਹੰਕਾਰ ਜਦੋਂ ਭਾਵੇਂ ਹੁਸਨ, ਕਈਆਂ ਨੂੰ ਬੜਾ ਹੁਸਨ, ਮੈਂ ਬੜੇ ਸੋਹਣੇ ਵੀ ਤੁਹਾਡਾ ਉਹ 'ਚ ਕੀ ਹੈ ਜੇ ਤੁਸੀਂ ਸੋਹਣੇ ਹੋ ਤੇ ਤੁਹਾਨੂੰ ਬਣਾਉਣ ਵਾਲੇ ਨੇ ਉਸ ਤਰ੍ਹਾਂ ਦਾ ਬਣਾਇਆ, ਇਹਦੇ ਵਿੱਚ ਤੁਸੀਂ ਕੀ ਅਲੱਗ ਤੋਂ ਲਾ ਲਿਆ ਕਿ ਤੁਸੀਂ ਇਸ ਚੀਜ਼ 'ਤੇ ਮਾਣ ਹੰਕਾਰ ਕਰਦੇ ਪਏ ਹੋ। ਜਦੋਂ ਨਾ ਇਨਸਾਨ ਦੇ ਅੰਦਰ ਬਹੁਤ ਸਾਰੀਆਂ ਚੀਜ਼ਾਂ ਇਸ ਕਰਕੇ ਉਤਪੰਨ ਹੋਣ ਲੱਗ ਜਾਣ ਤਾਂ ਉਹਦੀ ਇੱਕ ਅਲੱਗ ਜਿਹੀ ਦਿਮਾਗ ਦੀ ਸੋਚ ਬਣ ਜਾਂਦੀ ਆ, ਤਾਂ ਫਿਰ ਉਹਨੂੰ ਲੱਗਦਾ ਕਿ ਬਾਕੀ ਤਾਂ ਜਿੱਦਾਂ ਸਾਰੀਆਂ ਸਾਰੇ ਨਾ ਇੱਕ ਇੱਕ ਮਤਲਬ ਮੂਰਖ ਤੇ ਅਨਪੜ੍ਹ ਲੋਕ ਨੇ, ਇੱਕ ਮੈਂ ਹੀ ਆ ਜਿਹਨੂੰ ਅਕਲ ਹੈ। ਉਹਨੂੰ ਉਹਨੂੰ ਲੱਗਦਾ ਕਿ ਮੈਂ ਹੀ ਆ ਕਿ ਜਿਹਨੂੰ ਅਕਲ ਹੈ। ਉਹ ਬਸ ਆਪਣੇ ਆਪ 'ਚ ਹੀ ਆਪਣੇ ਆਪ ਨੂੰ ਹੀ ਸਭ ਤੋਂ ਜ਼ਿਆਦਾ ਸਮਝਦਾਰ ਅਤੇ ਸਭ ਤੋਂ ਜ਼ਿਆਦਾ ਮਤਲਬ ਐ ਸਮਝਦਾ ਕਿ ਮੈਂ ਸਮਝਦੀ ਜਾਂ ਸਮਝਦਾ ਕਿ ਮੈਂ ਸਭ ਤੋਂ ਪਤਾ ਨਹੀਂ ਮੈਨੂੰ ਕੀ ਮਿਲ ਗਿਆ, ਬਸ ਆਹ ਦਿਮਾਗ 'ਚ ਵੜ ਜਾਂਦੀ ਆ, ਹੈ ਨਾ। ਕਹਿੰਦੇ ਆ ਇੱਕ ਬੜੀ ਵਧੀਆ ਗੱਲ ਆ, ਮੈਂ ਪਹਿਲਾਂ ਵੀ ਸ਼ਾਇਦ ਕੀਤੀ ਸੀ, ਕਹਿੰਦੇ ਇਹ ਦੌਲਤ ਅਤੇ ਸ਼ੋਹਰਤ ਹਰੇਕ ਤੋਂ ਤਾਂ ਹਰੇਕ ਨੂੰ ਤਾਂ ਪਚਦੀ ਵੀ ਹੈ ਨਹੀਂ। ਇਹ ਦੌਲਤ ਅਤੇ ਸ਼ੋਹਰਤ ਹਰੇਕ ਨੂੰ ਤਾਂ ਪਚਦੀ ਵੀ ਹੈ ਨਹੀਂ। ਅਗਲਾ ਧਰਤੀ 'ਤੇ ਕਦਮ ਹੀ ਨਹੀਂ ਲਾਉਂਦਾ, ਦੋ ਫੁੱਟ ਉੱਚਾ ਹੀ ਚੱਲਦਾ ਕਿ ਲੈ ਬਈ ਮੇਰੇ ਵਰਗਾ ਕੋਈ ਨਹੀਂ। ਇੱਕ ਮੈਂ ਇੱਕ ਅਫਸਰ ਦੇਖਿਆ, ਆਰਮੀ 'ਚ ਸੀ।
ਨੇਵੀ 'ਚ ਸੀ ਸ਼ਾਇਦ, ਅਤੇ ਕੋਈ ਕਾਫੀ ਅੱਛੀ ਉਹਦੀ ਪੋਸਟ ਸੀ। ਦੇਖੋ ਜੀ, ਅਸੀਂ ਕਿਤੇ ਗਏ ਸੀ ਅਤੇ ਉਹਦੇ ਉਹ ਬਸ ਐਂ ਬੈਠਾ, ਉਹ ਆਕੜਿਆ, ਮਤਲਬ ਐਂ ਲੱਗੇ ਕਿ ਉਹਦੀ ਗਰਦਨ ਜੇ ਹਿੱਲੀ ਤਾਂ ਜਿਵੇਂ ਪਤਾ ਨਹੀਂ ਉਹਨੂੰ ਕੀ ਹੋ ਜਾਣਾ। ਅਤੇ ਉਹ ਖਾਣਾ ਵੀ ਖਾ ਰਿਹਾ, ਹੂੰ ਹੂੰ ਐ ਜਿਵੇਂ ਵੀ ਠੀਕ ਆ, ਓਕੇ ਓਕੇ, ਤੁਸੀਂ ਅਫਸਰ ਹੋ, ਪਰ ਤੁਸੀਂ ਨੋਰਮਲ ਲਾਈਫ ਦੇ ਵਿੱਚ ਆਪਣੇ ਆਪ ਨੂੰ ਕੀ ਅਕੜਾਇਆ ਹੈਂ? ਗੱਲ ਨਹੀਂ ਮੈਂ ਕਰਨੀ, ਜੇ ਗੱਲ ਕਰਨੀ ਆ ਤਾਂ ਮੈਂ ਐਂ ਕਰਨੀ ਆ, ਅੱਖਾਂ ਬਾਹਰ ਕੱਢ ਕੇ ਕਰਨੀ ਆ। ਦੇਖੋ ਤੁਸੀਂ, ਤੁਹਾਡੇ ਪਰਿਵਾਰ ਨਾਲ ਤੁਹਾਡੀ ਵਾਈਫ ਬੈਠੀ ਆ, ਉਹਦੇ ਨਾਲ ਦੋ ਬੱਚੇ ਉਹਦੇ ਬੈਠੇ ਆ, ਉਹ ਉਹਨੂੰ ਉਹਦੇ ਨਾਲ ਗੱਲ ਕਰਦਾ, ਨਹੀਂ ਇੱਦਾਂ ਨਹੀਂ, ਐ ਨਹੀਂ। ਤੁਹਾਡਾ ਸਟਾਈਲ, ਤੁਹਾਡੀ ਜੋਬ ਨੇ ਤੁਹਾਨੂੰ ਇੱਕ ਤਰ੍ਹਾਂ ਤਰੀਕੇ ਨਾਲ ਉਸ ਤਰ੍ਹਾਂ ਕੀਤਾ। ਆਪਾਂ ਉਹਨਾਂ ਨੂੰ ਇਹ ਨਹੀਂ ਕਰਦੇ ਪਏ ਕਿ ਉਹ ਉਹਨਾਂ ਦਾ ਹੋ ਸਕਦਾ ਸਾਰੇ ਇੱਦਾਂ ਦੇ ਨਹੀਂ ਹੁੰਦੇ, ਪਰ ਮੈਂ ਜਿਹਨੂੰ ਜਾਣਦੀ ਹਾਂ, ਮੈਂ ਜਿਨ੍ਹਾਂ ਨੂੰ ਮਿਲੀ, ਉਹ ਇੱਦਾਂ। ਤਾਂ ਇੱਕ ਜਦੋਂ ਤੁਸੀਂ ਰੂਟੀਨ ਦੇ ਵਿੱਚ ਕੋਈ ਕੰਮ ਵੀ ਕਰਦੇ ਹੋ ਨਾ, ਤਾਂ ਤੁਹਾਨੂੰ ਉੱਦਾਂ ਦੀ ਹੈਬਿਟ ਵੀ ਬਣ ਜਾਂਦੀ ਆ। ਇਹ ਵੀ ਚਲੋ ਇੱਕ ਕੰਮ ਹੀ ਹੈ। ਪਰ ਮੈਂ ਇੱਕ ਗੱਲ ਇਹਦੇ 'ਚ ਆਪਾਂ ਅੱਜ ਇਹ ਗੱਲ ਚਰਚਾ ਕਰਦੇ ਹਾਂ ਕਿ ਹੰਕਾਰ ਭਾਵੇਂ ਕਿਸੇ ਵੀ ਚੀਜ਼ ਦਾ ਹੋਵੇ, ਕਿਸੇ ਵੀ ਚੀਜ਼ ਦਾ ਹੋਵੇ, ਜਦੋਂ ਤੁਹਾਡੇ ਦਿਮਾਗ ਤੇ ਤੁਹਾਡੀ ਨਿੱਜੀ ਜ਼ਿੰਦਗੀ ਨੂੰ ਡਿਸਟਰਬ ਕਰਨ ਲੱਗ ਜਾਵੇ ਤਾਂ ਉਹ ਗਿਆਨ ਵੀ ਸੁਆਹ ਹੈ ਅਤੇ ਮਾਣ ਵੀ ਸੁਆਹ ਹੈ। ਜੇ ਤੁਸੀਂ ਇੱਕ ਇੱਕ ਇਹ ਕਹੀ ਜਾਣਾ ਕਿ ਸਾਡੇ ਕੋਲ ਆਹ ਵੈ, ਆਹ ਵੈ, ਆਹ ਵੈ, it's okay, ਇਹ ਦੁਨੀਆਂਦਾਰੀ 'ਚ ਆ, ਹੈ ਨਾ, ਅਤੇ ਤੁਸੀਂ ਇੱਥੇ ਹੀ ਆ ਕੇ ਕੀਤਾ। ਇਸੇ ਤਰ੍ਹਾਂ ਜਿੱਦਾਂ ਜਿੱਦਾਂ ਰਾਵਣ ਦੀ ਆਪਾਂ ਗੱਲ ਕਰੀਏ, ਮੈਂ ਕਹਿੰਦੀ ਹਾਂ ਉਹ ਤੋਂ ਗਿਆਨਵਾਨ ਬੰਦਾ ਕੋਈ ਨਹੀਂ ਸੀ, ਉਹ ਤੋਂ ਗਿਆਨਵਾਨ, ਕਿਉਂਕਿ ਉਹਨੇ ਬੜਾ ਗਿਆਨ ਸੀ। ਅਤੇ ਜੇ ਆਪਾਂ ਕਰੀਏ ਮਾਣ, ਦੇਖੋ ਇੱਕ ਮੈਂ ਹੋਰ ਗੱਲ ਤੁਹਾਨੂੰ ਕਹਿੰਦੀ ਹਾਂ, ਆਪਾਂ ਇਹ ਨਹੀਂ ਕਹਿੰਦੇ ਕਿ ਮਾਣ ਨਾ ਕਰੋ, ਹੰਕਾਰ ਨਾ ਕਰੋ, ਬਈ ਕੁਦਰਤੀ ਆ, ਦੁਨੀਆ 'ਚ ਹੋ ਜਾਂਦਾ, ਫਿਰ ਕਰੇ ਕੀ ਬੰਦਾ। ਕਹਿੰਦੇ ਆ ਹੁਸਨ ਹੋਵੇ ਤੇ ਮਾਣ ਨਾ ਹੋਵੇ, ਚੀਜ਼ ਹੋਵੇ ਹੰਕਾਰ ਨਾ ਹੋਵੇ, ਹੈ ਨਾ, ਗਿਆਨ ਹੋਵੇ ਤੇ ਮਾਣ ਨਾ ਹੋਵੇ, ਇਹ ਤਾਂ ਹੁੰਦਾ ਹੀ ਨਹੀਂ, ਹੈ ਨਾ, ਇਹ ਤਾਂ ਕੁਦਰਤੀ ਤੌਰ 'ਤੇ ਆ ਹੀ ਜਾਂਦਾ, ਬੰਦੇ ਦੀ ਤੋਰ ਬਦਲ ਜਾਂਦੀ ਹੈ। ਇਨਸਾਨ ਦੀ ਇਹ ਹੈਗੀ ਆ ਆਦਤ ਕਿ ਹਾਂ, ਜਿਹੜੀ ਆਪਾਂ ਅੱਜ ਮੇਨ ਗੱਲ ਕਰਨੀ ਸੀ, ਇਨਸਾਨ ਦੀ ਇਹ ਆਦਤ ਜ਼ਰੂਰ ਹੈ ਕਿ ਜਦੋਂ ਤੁਸੀਂ ਦੂਸਰੇ ਕੋਲੋਂ ਕੋਈਆਂ ਕੋਈ ਨਾਮ, ਕੋਈ ਨੇਮ ਫੇਮ ਜਾਂ ਕਿੱਦਾਂ ਵੱਧ ਗਿਆ ਤਾਂ ਉਸ ਨੂੰ ਸਿਰਫ ਲੁਕਾ ਕੇ ਰੱਖੋ। ਇਹ ਨਜ਼ਰਾਂ, ਇਹ ਦੂਸਰੇ ਲੋਕ ਤੁਹਾਨੂੰ ਮਿਲ ਕੇ ਥੱਲੇ ਲਾਉਣ ਦੀ ਕੋਸ਼ਿਸ਼ ਕਰਨੀ ਸ਼ੁਰੂ ਕਰ ਦੇਣਗੇ। ਮਾਨ ਤੇ ਹੰਕਾਰ ਤੇ ਉਸ ਤੋਂ ਬਾਅਦ ਇਹ ਦਿਖਾਵਾ ਸਾਨੂੰ ਲੈ ਡੁੱਬਦਾ ਹੈ। ਅੱਜ ਕੱਲ੍ਹ ਤੇ ਵੈਸੇ ਦਿਖਾਵਾ ਹੀ ਲੈ ਡੁੱਬਦਾ ਹੈ। ਕਿਤੇ ਤੁਸੀਂ ਕੋਈ ਜਿਹੀ ਚੀਜ਼ ਆਮ ਜ਼ਿੰਦਗੀ 'ਚ ਦੇਖੋ, ਤੁਸੀਂ ਥੋੜ੍ਹਾ ਜਿਹਾ ਕੀਤਾ ਨਹੀਂ, ਸਭ ਤੋਂ ਪਹਿਲਾਂ ਤੁਹਾਡੇ ਨੇੜੇ ਦੇ ਦੂਰ ਹੋਏ, ਉਸ ਤੋਂ ਬਾਅਦ ਤੁਹਾਡੇ ਥੋੜ੍ਹੇ ਜਿਹੇ ਆਲੇ ਦੁਆਲੇ ਤੋਂ, ਅਤੇ ਫਿਰ ਤੇ ਪੁੱਛੋ ਨਾ ਕੁਛ ਕੀ ਕੀ ਵਾਪਰਦਾ ਏ ਜਦੋਂ ਅਸੀਂ ਆਪਣਾ ਝੱਗਾ ਚੱਕ ਦਈਏ। ਇਹ ਸੱਚਾਈ ਆ। ਆਪਣੇ ਪਰਦੇ, ਆਪਣੇ ਝੱਗੇ ਕਦੇ ਵੀ ਨਹੀਂ ਚੱਕਣੇ ਚਾਹੀਦੇ, ਭਾਵੇਂ ਤੁਸੀਂ ਕਿਸ ਤਰ੍ਹਾਂ ਦੇ ਹੋ। ਖੁਸ਼ੀ ਹਾਸਲ ਕਰਨੀ ਹੈ, ਸਾਡੇ ਨਾ ਦਿਮਾਗ ਦੀ ਸੋਚ ਹੈ, ਜਿਸ ਤਰ੍ਹਾਂ ਅਸੀਂ ਜਿਸ ਚੀਜ਼ ਨੂੰ ਜਿਵੇਂ ਲੈਂਦੇ ਹਾਂ ਉੱਦਾਂ ਹੀ ਸਾਨੂੰ ਉਹ ਚੀਜ਼ ਦਿਖਦੀ ਹੈ। ਜਿਹੜਾ ਇਨਸਾਨ ਕੋਲ ਥੋੜ੍ਹੀ ਪੈਸੇ ਦੀ ਕਮੀ, ਉਹਨੂੰ ਸਿਰਫ ਪੈਸੇ ਲਈ ਪੈਸਾ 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 ਕਰਨਾ ਸ਼ੁਰੂ ਕਰ ਦਿੰਦਾ।
ਜਿਹਦੇ ਕੋਲ ਜਿਹੜਾ ਕੋਈ ਲੱਗਦਾ ਨਾ ਸ਼ੀਸ਼ਾ ਦੇਖ ਕੇ ਮੈਂ ਜ਼ਿਆਦਾ ਸਮਾਰਟ ਨਹੀਂ, ਬਸ ਮੈਂ ਇੱਦਾਂ ਹੋ ਜਾਵਾਂ, ਮੈਂ ਇੱਦਾਂ ਹੋ ਜਾਵਾਂ, ਮੈਂ ਇੱਦਾਂ, ਉਹਦਾ ਦਿਮਾਗ ਉੱਧਰ ਨੂੰ ਚੱਲਦਾ ਰਹਿੰਦਾ। ਜਿਹਦੇ ਕੋਲ ਨੌਕਰੀ ਨਹੀਂ, ਉਹਦੇ ਦਿਮਾਗ ਔਰਤ ਸਵੇਰੇ ਸਭ ਇਹ ਹੁੰਦਾ ਕਿ ਮੈਨੂੰ ਕਿੱਦਾਂ ਕੰਮ ਮਿਲ ਜੇ, ਨੌਕਰੀ ਮਿਲ ਜੇ, ਮੈਂ ਇੱਥੇ। ਜਿਹਨੇ ਬਾਹਰ ਜਾਣਾ, ਉਹ ਸਿਰਫ ਉਹਦੇ ਬਾਰੇ ਹੀ ਸੋਚਦਾ ਰਹਿੰਦਾ। ਯਾਨੀ ਜਿੱਦਾਂ ਦੀ ਸੋਚ ਅਸੀਂ ਦਿਮਾਗ ਨੂੰ ਦਿੰਦੇ ਹਾਂ। ਇੱਕ ਹੋਰ ਗੱਲ ਮੈਂ ਤੁਹਾਨੂੰ ਬੜੀ ਡੂੰਘੀ ਦੱਸਣ ਲੱਗੀ ਹਾਂ, ਇਹ ਧਿਆਨ ਨਾਲ ਸੁਣਿਓ। ਹਮੇਸ਼ਾ ਹੀ ਅਸੀਂ ਗੱਲ ਕਰਦੇ ਹਾਂ ਆਪਣੇ ਬੀਤੇ ਕੱਲ੍ਹ ਦੀ ਜਾਂ ਆਉਣ ਵਾਲੇ ਕੱਲ੍ਹ ਦੀ, ਕੋਈ ਵੀ ਗੱਲ ਅੱਜ ਦੀ ਕਰਦਾ ਹੀ ਨਹੀਂ। ਇੰਟਰਸਟ ਨਾਲ ਅਸੀਂ ਉਹ ਚੀਜ਼ਾਂ ਦੇਖਦੇ ਹਾਂ ਜਿਹੜੀਆਂ ਭਵਿੱਖ ਬਾਰੇ ਕਹੀਆਂ ਹੋਣ ਕਿ ਕੱਲ੍ਹ ਨੂੰ ਕੀ ਹੋਣਾ। ਕੋਈ ਇਹ ਨਹੀਂ ਸੁਣਦਾ ਕਿ ਅੱਜ ਮੈਂ ਕਿਵੇਂ ਕੱਢਾਂ ਵਧੀਆ। ਤੁਸੀਂ ਕਹੋ ਇਹ ਤੇ ਕੋਈ ਨਹੀਂਗਾ, ਤੁਸੀਂ ਐਂ ਦੱਸੋ ਕਿ ਮੇਰਾ ਅੱਗੇ ਕਿੱਦਾਂ ਜੀਵਨ ਆ। ਬਹੁਤੇ ਲੋਕਾਂ ਦਾ ਇਹ ਕੁਐਸਚਨ ਹੁੰਦਾ। ਮੈਂ ਦੇਖਦੀ ਹਾਂ, ਮੈਂ ਸੁਣਦੀ ਹਾਂ, ਮੈਂ ਲੋਕਾਂ ਦੀ ਮਾਨਸਿਕਤਾ ਦੀ ਗੱਲ ਕਰਦੀ ਹਾਂ ਕਿ ਆਮ ਤੌਰ 'ਤੇ ਲੋਕ ਇੱਦਾਂ ਦੀ ਗੱਲ ਕਰਦੇ ਆ, ਪਰ ਅਸਲ ਜਾਣੋ ਗੱਲ ਤੇ ਅੱਜ ਦੀ ਹੋਣੀ ਚਾਹੀਦੀ ਆ, ਗੱਲ ਅੱਜ ਨੂੰ ਕੱਢਣ ਦੀ ਹੋਣੀ ਚਾਹੀਦੀ ਆ। ਪਿਛਲੀਆਂ ਚੀਜ਼ਾਂ ਜਿਹੜੀਆਂ ਉਹਦੇ ਅਸੀਂ ਰੋਣੇ ਰੋਂਦੇ ਹਾਂ ਅਤੇ ਆਉਣ ਵਾਲੇ ਕੱਲ੍ਹ ਦੀ ਅਸੀਂ ਖੁਸ਼ੀ ਦੀ ਗੱਲ ਸੁਣਨੀ ਚਾਹੁੰਦੇ ਹਾਂ ਅਤੇ ਅੱਜ ਨੂੰ ਅਸੀਂ ਕਿੱਦਾਂ ਬਿਤਾ ਰਹੇ ਹਾਂ, ਇਹ ਕਿਸੇ ਨੂੰ ਪਤਾ ਹੀ ਨਹੀਂ। ਇਹ ਹੈ ਮੇਨ ਗੱਲ, ਹੈ ਨਾ? ਬਾਕੀ ਵੀ ਗੱਲਾਂ ਸੀ, ਪਰ ਮੇਨ ਗੱਲ ਇਹ ਆ ਅਤੇ ਇਹਦੀ ਚਰਚਾ ਆਪਾਂ ਥੋੜ੍ਹੀ ਜਿਹੀ ਕੱਲ੍ਹ ਨੂੰ ਵੀ ਕਰਾਂਗੇ। ਪਰ ਹੁਣ ਅੱਜ ਗੱਲ ਕਰਦੇ ਹਾਂ ਆਪਾਂ ਦਸ ਦਸੰਬਰ ਵੀਹ ਸੌ ਪੱਚੀ ਬੁੱਧਵਾਰ ਦੀ, ਅਤੇ ਛਠੀ ਤਿਥੀ ਹੈ ਅੱਜ। ਦੁਪਹਿਰ ਨੂੰ ਇੱਕ ਵੱਜ ਕੇ ਸੰਤਾਲੀ ਮਿੰਟ ਤੱਕ ਛਠੀ ਤਿਥੀ ਦਾ ਪੱਖ ਰਹੇਗਾ, ਠੀਕ ਆ। ਔਰ ਪਤਾ ਹੀ ਹੈ ਤੁਹਾਨੂੰ ਕਿ ਪੋਹ ਮਹੀਨੇ ਦਾ ਕ੍ਰਿਸ਼ਨ ਪੱਖ ਸ਼ੁਰੂ ਹੋਇਆ ਹੋਇਆ ਹੈ, ਉਸ ਦੀ ਛਠੀ ਤਿਥੀ ਹੈ ਤੇ ਅੱਜ ਚੰਦਰਮਾ ਸਿੰਘ ਰਾਸ਼ੀ 'ਚ ਚੰਦਰ ਕੇਤੂ ਦਾ ਯੋਗ, ਅੱਜ ਗ੍ਰਹਿਣ ਰਹੇਗਾ ਚੰਦਰ ਕੇਤੂ ਦਾ ਪੂਰਾ ਦਿਨ। ਤੇ ਗ੍ਰਹਿਾਂ ਦੇ ਮੁਤਾਬਕ ਅੱਜ ਦੇ ਦਿਨ ਯਾਨੀ ਕਿ ਦਸ ਤਰੀਕ ਨੂੰ ਮੰਗਲਵਾਰ, ਬੁੱਧਵਾਰ ਵਾਲੇ ਦਿਨ, ਅੱਜ ਦਸ ਹੋ ਗਈ ਹੈ ਨਾ, ਦਸ ਦਸੰਬਰ ਹੋ ਗਈ, ਦੇਖ ਲਓ, ਬੁੱਧਵਾਰ ਦੇ ਦਿਨ ਮਘਾ ਨਕਸ਼ਤਰ ਗੰਡਮੂਲ ਦੇ ਨਕਸ਼ਤਰ ਗੰਡਮੂਲ 'ਚ ਲੱਗੇ ਰਹਿਣਗੇ। ਅੱਜ ਭਦਰਾ ਦੁਪਹਿਰ ਇੱਕ ਵੱਜ ਕੇ ਸੰਤਾਲੀ ਮਿੰਟ ਤੋਂ ਸਵੇਰੇ ਤੜਕੇ ਪੱਚੀ ਤਰਵੰਜਾ ਤੱਕ ਚੱਲੇਗੀ ਤੇ ਗੰਡਮੂਲ ਬਣੇ ਰਹਿਣਗੇ। ਤੇ ਗ੍ਰਹਿਾਂ ਦੇ ਮੁਤਾਬਕ ਅੱਜ ਬੁੱਧਵਾਰ ਵਾਲੇ ਦਿਨ ਰਾਹੂ ਕਾਲ ਦਾ ਟਾਈਮ ਜੋ ਰਹੇਗਾ ਉਹ ਰਹਿਣ ਵਾਲਾ ਬਾਰਾਂ ਵਜੇ ਤੋਂ ਲੈ ਕੇ ਤਕਰੀਬਨ ਡੇਢ ਵਜੇ ਤੱਕ, ਬਾਰਾਂ ਤੋਂ ਡੇਢ ਤੱਕ ਰਾਹੂ ਕਾਲ ਦਾ ਟਾਈਮ ਰਹੇਗਾ। ਸਿਤਾਰਿਆਂ ਮੁਤਾਬਕ, ਗ੍ਰਹਿਾਂ ਮੁਤਾਬਕ ਚੱਲਦੀ ਹੋਈ ਜ਼ਿੰਦਗੀ ਦੇ ਵਿੱਚ ਕੁਝ ਚੀਜ਼ਾਂ ਬਦਲਦੀਆਂ ਨੇ ਤੇ ਕੁਝ ਚੀਜ਼ਾਂ ਸਾਨੂੰ ਬਦਲ ਲੈਣੀਆਂ ਚਾਹੀਦੀਆਂ। ਅਗਰ ਤੁਸੀਂ ਲਗਾਤਾਰ ਪਿਛਲੇ ਛੇ ਮਹੀਨੇ ਦੋ ਸਾਲ ਤੋਂ ਕੋਈ ਚੀਜ਼ ਰੂਟੀਨ 'ਚ ਕਰਦੇ ਆ ਰਹੇ ਹੋ ਤਾਂ ਇੱਕ ਮਹੀਨੇ ਲਈ ਉਹ ਬੰਦ ਕਰਕੇ ਵੀ ਦੇਖ ਲਓ। ਇਹ ਠੀਕ ਹੈ, ਸਾਨੂੰ ਉਹਦੀ ਆਦਤ ਹੈਬਿਟ ਪੈ ਚੁੱਕੀ ਹੈ, ਪਰ ਨਾਲ ਹੀ ਕੁਛ ਨਾ ਕੁਛ ਚੇਂਜ ਤੁਸੀਂ ਆਪਣੇ 'ਚ ਕਰਕੇ ਆਪਣੇ ਆਪ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰ ਸਕਦੇ ਹੋ। ਔਰ ਐਨਰਜੀ ਹਮੇਸ਼ਾ ਬਦਲਦੀ ਹੈ, ਵੇਵਸ ਦੀ ਤਰ੍ਹਾਂ ਹਵਾ ਵੀ ਚੱਲਦੀ ਹੈ, ਕਦੇ ਰੁਕ ਜਾਂਦੀ ਹੈ, ਕਦੇ ਹਨੇਰੀ ਆ ਜਾਂਦੀ ਹੈ, ਕਦੇ ਤੂਫਾਨ। ਆਪਣੀ ਜ਼ਿੰਦਗੀ ਨੂੰ ਵੀ ਇਹਨਾਂ ਦੇ ਮੁਤਾਬਕ ਥੋੜ੍ਹਾ ਜਿਹਾ ਮੋੜ ਦੇ ਕੇ ਦੇਖੋ। ਸੱਚ ਜਾਣੋ ਇਹ ਮੋੜ ਕਈ ਵਾਰੀ ਸਾਨੂੰ ਬੜੀਆਂ ਖੁਸ਼ੀਆਂ ਅਤੇ ਬੜੀ ਵਧੀਆ ਨੌਲੇਜ ਅਤੇ ਬੜਾ ਵਧੀਆ ਜ਼ਿੰਦਗੀ ਦੇ ਵਿੱਚ ਅੱਛਾ, ਇਹ ਛੋਟਾ ਜਿਹਾ ਮੋੜ, ਇਹ ਛੋਟੀ ਜਿਹੀ ਚੇਂਜ ਸਾਨੂੰ ਜ਼ਿੰਦਗੀ 'ਚ ਕਈ ਵਾਰੀ ਕਾਫੀ ਅੱਛੀ ਚੀਜ਼ਾਂ ਦੇ ਜਾਂਦੀ ਹੈ, ਹੈ ਨਾ।
ਚਲੋ, ਗ੍ਰਹਿਾਂ ਮੁਤਾਬਕ ਅੱਜ ਦੇ ਦਿਨ ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰੀਏ ਤਾਂ ਮੇਸ਼ ਰਾਸ਼ੀ ਵਾਲਿਆਂ ਦੇ ਸੋਚ ਸਥਾਨ 'ਚ ਚੰਦਰ ਬੈਠਾ। ਸੋਚ ਦਾ ਮਾਲਕ ਤੁਹਾਡੇ ਸੂਰਜ ਹੈ, ਸੂਰਜ ਤੁਹਾਡੀ ਰਾਸ਼ੀ ਤੋਂ ਅੱਠਵੇਂ ਸਥਾਨ 'ਚ ਹੈ। ਬਸ ਇੱਦਾਂ ਦੀਆਂ ਚੀਜ਼ਾਂ ਦਿਮਾਗ 'ਚੋਂ ਨਿਕਲਦੀਆਂ ਹੀ ਨਹੀਂ ਕਿ ਕਿਸੇ ਨੇ ਕੀ ਕਰ ਦਿੱਤਾ, ਕੀ ਕਰ ਦਿੱਤਾ, ਇੱਦਾਂ ਦੀ ਸੋਚ ਸਾਨੂੰ ਥੋੜ੍ਹੀ ਡਿਸਟਰਬ ਕਰ ਰਹੀ ਹੈ ਨਾ। ਪਰੇਸ਼ਾਨੀ ਇਹ ਆ ਕਿ ਜਦੋਂ ਤੱਕ ਸੂਰਜ ਤੁਹਾਡੀ ਸੋਚ ਦਾ ਮਾਲਕ ਅੱਠਵੇਂ ਸਥਾਨ 'ਚ ਚੱਲ ਰਿਹਾ, ਉਦੋਂ ਤੱਕ ਤੁਹਾਨੂੰ ਹਜੇ ਸੰਭਲ ਕੇ ਹੀ ਚੱਲਣਾ ਚਾਹੀਦਾ, ਕਾਹਲਾਪਨ ਤੇਜ਼ੀ ਤੋਂ ਬਚਣਾ ਚਾਹੀਦਾ, ਕੰਮਕਾਰ ਦੀ ਸਥਿਤੀ ਠੀਕ ਰਵੇ ਇਹਦੇ ਲਈ ਤੁਸੀਂ ਕੀ ਕਰਨਾ, ਬੱਚਿਆਂ ਨੂੰ ਖੱਟੀਆਂ ਟੌਫੀਆਂ ਆਪਾਂ ਦੱਸਦੇ ਹਾਂ ਤੁਹਾਨੂੰ ਕਿ ਹਰ ਰੋਜ਼ ਦੇਵੋ ਅਤੇ ਨਾਲ ਚੱਲਦੇ ਪਾਣੀ ਦੇ ਵਿੱਚ ਥੋੜ੍ਹੇ ਜਿਹੇ ਚੌਲ, ਹਲਦੀ, ਦੁੱਧ ਜਲ ਪ੍ਰਵਾਹ ਕਰ ਦਿਓ। ਅਤੇ ਉਸ ਤੋਂ ਵੀ ਜ਼ਰੂਰੀ ਇਹ ਆ ਕਿ ਘਰ ਤੋਂ ਦਹੀਂ ਦਾ ਸੇਵਨ ਕਰਕੇ ਜਾਂ ਕੁੱਤੇ ਨੂੰ ਰੋਟੀ ਪਾ ਕੇ ਜਾਓ। ਟੌਰਸ, ਤੁਹਾਡਾ ਸ਼ੁਭ ਕਲਰ ਅੱਜ ਔਰੇਂਜ ਰਹੇਗਾ। ਟੌਰਸ ਯਾਨੀ ਬ੍ਰਿਖ ਰਾਸ਼ੀ, ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਘਰੇਲੂ ਪਰੇਸ਼ਾਨੀ ਥੋੜ੍ਹੀ ਵੱਧ ਸਕਦੀ ਆ, ਮਾਤਾ ਦੀ ਸਿਹਤ ਨੂੰ ਲੈ ਕੇ ਚਿੰਤਾ ਬਣੀ ਰਹੇਗੀ। ਕੇਤੂ ਦਾ ਨਕਸ਼ਤਰ ਮਿੱਤਰ ਨਹੀਂ ਆ, ਫਿਸਲ ਕੇ ਗਿਰਨਾ, ਡਰ ਥੋੜ੍ਹਾ ਰਹੇਗਾ ਕਿ ਕਿਤੇ ਕੋਈ ਸੱਟ ਚੋਟ ਨਾ ਲੱਗ ਜਾਏ, ਤਾਂ ਥੋੜ੍ਹਾ ਜਿਹਾ ਵਾਹਨ ਬਹੁਤ ਧਿਆਨ ਨਾਲ ਚਲਾਓ। ਤੇਜ਼ੀ ਜ਼ਿੰਦਗੀ ਦੇ ਵਿੱਚ ਜ਼ਿਆਦਾ ਜ਼ਰੂਰੀ ਨਹੀਂ ਹੋਣੀ ਚਾਹੀਦੀ। ਆਰਾਮ ਨਾਲ ਪਹੁੰਚੋ ਭਾਵੇਂ ਲੇਟ ਪਹੁੰਚੋ, ਹੈ ਨਾ, ਆਰਾਮ ਨਾਲ ਕੰਮ ਕਰੋ ਭਾਵੇਂ ਲੇਟ ਕਰੋ, ਕੋਈ ਗੱਲ ਨਹੀਂ, ਸਾਡੇ ਤੋਂ ਉੱਤੇ ਕੁਝ ਨਹੀਂ ਆ, ਬਸ ਇਹ ਸੋਚ ਕੇ ਚੱਲਣਾ ਤੁਸੀਂ, ਤਾਂ ਸਮਝੋ ਸਿਤਾਰੇ ਤੁਹਾਡੇ ਸ਼ੁਭ। ਨਾਲ ਹੀ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਅੱਜ ਸ਼ੁਭ ਰੰਗ ਰਹਿਣ ਵਾਲਾ ਤਕਰੀਬਨ ਸਫੇਦ ਕਲਰ ਦਾ ਰੁਮਾਲ ਆਪਣੇ ਕੋਲ ਰੱਖ ਸਕਦੇ ਹੋ ਤੁਸੀਂ। ਤੇ ਗੱਲ ਕਰੀਏ ਅਗਰ ਆਪਾਂ ਸ਼ੁੱਕਰ ਦੀ ਤਾਂ ਸ਼ੁੱਕਰ ਸ਼ੁਭ ਹੀ ਹੈ, ਸ਼ੁੱਕਰ ਤੁਹਾਡੇ ਲਈ ਅੱਛਾ ਫਲ ਦੇ ਰਿਹਾ, ਕਿਉਂਕਿ ਭਾਵੇਂ ਸੂਰਜ ਨਾਲ ਬੈਠਾ ਹੈ ਪਰ ਖਰਾਬ ਕੁਝ ਨਹੀਂ ਕਰੇਗਾ। ਫਿਰ ਵੀ ਸ਼ੁੱਕਰ ਨੂੰ ਸ਼ੁਭ ਕਰਨ ਲਈ ਅੱਜ ਕਾਂਸੀ ਦੇ ਭਾਂਡੇ 'ਚ ਖਾਣਾ ਖਾ ਲਓ। ਜੈਮਿਨੀ ਯਾਨੀ ਮਿਥੁਨ ਰਾਸ਼ੀ, ਮਿਥੁਨ ਰਾਸ਼ੀ ਦੇ ਲਈ ਜੋ ਸਿਤਾਰੇ ਚੱਲ ਰਹੇ ਆ, ਅਚਾਨਕ ਯਾਤਰਾ ਕਰਨੀ ਪੈ ਸਕਦੀ ਹੈ, ਕਿਤੇ ਜਾਣਾ ਪੈ ਸਕਦਾ ਹੈ। ਮਾਂ ਦੇ ਬਾਂਹ ਮੋਢੇ 'ਚ ਦਰਦ ਵਗੈਰਾ ਜਿਹਾ ਰਹੇਗਾ। ਧਾਰਮਿਕ ਸੋਚ ਤੇ ਧਾਰਮਿਕ ਪ੍ਰਵਿਰਤੀ ਬਣੀ ਰਹੇਗੀ। ਲੱਤਾਂ, ਪੈਰਾਂ, ਗਿੱਟਿਆਂ ਵਿੱਚ ਦਰਦ ਲਈ ਥੋੜ੍ਹੇ ਜਿਹੇ ਕਾਲੇ ਚਿੱਟੇ ਤਿਲ ਜਲ ਪ੍ਰਵਾਹ ਕਰ ਦਿਓ। ਕੈਂਸਰ ਕਰਕ ਰਾਸ਼ੀ, ਕਰਕ ਰਾਸ਼ੀ ਦੇ ਲਈ ਅੱਜ ਗੁਲਾਬੀ ਰੰਗ ਸ਼ੁਭ ਰਹੇਗਾ, ਇਸ ਕਲਰ ਦਾ ਰੁਮਾਲ ਵੀ ਆਪਣੇ ਕੋਲ ਰੱਖ ਸਕਦੇ ਹੋ। ਪ੍ਰਾਪਰਟੀ ਦੀ ਸੇਲ ਪਰਚੇਜ ਲਈ ਸਿਤਾਰੇ ਚੰਗੇ ਆ। ਜ਼ਿਆਦਾ ਬੋਲਣਾ ਨੁਕਸਾਨ ਕਰਾਏਗਾ, ਥੋੜ੍ਹਾ ਚੁੱਪ ਰਹਿ ਕੇ ਆਪਣੇ ਸ਼ਬਦਾਂ 'ਤੇ ਕੰਟਰੋਲ ਰੱਖ ਕੇ ਤੁਸੀਂ ਹਰ ਚੀਜ਼ ਨੂੰ ਸਹੀ ਤਰੀਕੇ ਨਾਲ ਚਲਾ ਸਕਦੇ ਹੋ। ਲਿਓ ਸਿੰਘ ਰਾਸ਼ੀ, ਸਿੰਘ ਰਾਸ਼ੀ ਵਾਲਿਆਂ ਦੀ ਸਿਹਤ ਥੋੜ੍ਹੀ ਜਿਹੀ ਖਰਾਬ ਰਹੇਗੀ, ਸਿਹਤ ਨੂੰ ਲੈ ਕੇ ਪਰੇਸ਼ਾਨੀ ਵੱਧ ਵੀ ਸਕਦੀ ਆ, ਤਾਂ ਇਸ ਕਰਕੇ ਤੁਸੀਂ ਅੱਜ ਹਲਕੇ ਰੰਗ ਪਾਉਣੇ ਆ ਅਤੇ ਠੰਡੀਆਂ ਤੱਤੀਆਂ ਚੀਜ਼ਾਂ ਦਾ ਸੇਵਨ ਧਿਆਨ ਨਾਲ ਕਰਨਾ, ਮਾਂ ਨਾਲ ਬਹਿਸਬਾਜ਼ੀ ਕਰਨੀ ਨਹੀਂ ਹੈ, ਤਾਂ ਸਮਝੋ ਦਿਨ ਵਧੀਆ। ਸ਼ੁਭ ਕਲਰ ਫਰੋਜ਼ੀ। ਵਰਗੋ ਜਾਨੀ ਕੰਨਿਆ ਰਾਸ਼ੀ, ਕੰਨਿਆ ਰਾਸ਼ੀ ਦੇ ਸਿਤਾਰੇ ਜੋ ਚੱਲ ਰਹੇ ਨੇ, ਨਕਸ਼ਤਰ ਜੋ ਹੈ ਭਾਵੇਂ ਮਿੱਤਰ ਨਹੀਂ ਹੈ ਪਰ ਬਾਰ੍ਹਵੇਂ ਖਾਨੇ ਦਾ ਮਾਲਕ ਹੈ। ਔਲਾਦ ਨੂੰ ਲੈ ਕੇ ਥੋੜ੍ਹੀ ਚਿੰਤਾ ਜ਼ਰੂਰ ਬਣੀ ਹੈ, ਵਿਦੇਸ਼ ਜਾਣ ਨੂੰ ਲੈ ਕੇ ਥੋੜ੍ਹੀ ਚਰਚਾ ਹੋ ਸਕਦੀ ਆ, ਪਰ ਸਿਤਾਰੇ ਦੇਖਿਆ ਜਾਵੇ ਤਾਂ ਸ਼ੁਭ ਫਲ ਹੀ ਦੇਣ ਵਾਲੇ ਆ। ਥੋੜ੍ਹੇ ਖਰਚਿਆਂ ਨੂੰ ਵਧਾਉਣ ਵਾਲੇ ਆ। ਅਚਾਨਕ ਪਿਆ ਖਰਚਾ ਆਰਥਿਕ ਸਥਿਤੀ ਨੂੰ ਡਾਵਾਂਡੋਲ ਕਰ ਦੇਵੇਗਾ। ਪਤਾਸੇ ਦਾ ਸੇਵਨ ਕਰਨਾ ਤੁਹਾਡੇ ਲਈ ਸ਼ੁਭ। ਸ਼ੁਭ ਰੰਗ ਤੁਹਾਡੇ ਲਈ ਅੱਜ ਰਹੇਗਾ ਜੀ ਪਿਸਤਾ ਕਲਰ। ਲਿਬਰਾ ਯਾਨੀ ਤੁਲਾ ਰਾਸ਼ੀ, ਤੁਲਾ ਰਾਸ਼ੀ ਵਾਲਿਆਂ ਨੂੰ ਕਰਜ਼ੇ ਨੂੰ ਲੈ ਕੇ ਪੈਸੇ ਦੇ ਲੈਣ ਦੇਣ ਨੂੰ ਲੈ ਕੇ, ਥੋੜ੍ਹੇ ਘਰੇਲੂ ਕੰਮਾਂ ਨੂੰ ਲੈ ਕੇ ਥੋੜ੍ਹੀ ਜਿਹੀ ਪਰੇਸ਼ਾਨੀ ਬਣੀ ਹੋਈ ਹੈ, ਤਾਂ ਇਸ ਕਰਕੇ ਥੋੜ੍ਹਾ ਬਾਣੀ ਦਾ ਤੱਤਾਪਨ 'ਚ ਮਿਠਾਸ ਤਾਂ ਰੱਖਣੀ ਹੈ। ਰੋਜ਼ ਤੁਹਾਨੂੰ ਦੱਸਦੇ ਪਏ ਹਾਂ, ਦੋ ਚਾਰ ਬਦਾਮ ਤੇ ਇੱਕ ਨਾਰੀਅਲ ਅੱਜ ਮੰਦਰ ਰੱਖ ਦਿਓ, ਰਿਲੈਕਸ ਮਿਲੇਗੀ। ਨਾਲ ਹੀ ਕੋਸ਼ਿਸ਼ ਇਹ ਵੀ ਕਰਨੀ ਹੈ ਕਿ ਖੂਬ ਸਾਰਾ ਪਰਫਿਊਮ ਵੀ ਲਾਉਣਾ ਤੇ ਵੈਲ ਡਰੈਸਡ ਵੀ ਰਹਿਣਾ। ਅੱਜ ਦੇ ਦਿਨ ਦਾ ਸ਼ੁਭ ਰੰਗ ਤੁਹਾਡਾ ਰਹਿਣ ਵਾਲਾ ਲਾਈਟ ਫਰੋਜ਼ੀ ਕਲਰ। ਸਕਾਰਪੀਓ ਯਾਨੀ ਬ੍ਰਿਚਕ ਰਾਸ਼ੀ। ਬ੍ਰਿਚਕ ਰਾਸ਼ੀ ਦੇ ਲਈ ਸਿਤਾਰੇ ਕੇਤੂ ਦਾ ਨਕਸ਼ਤਰ ਵਧੀਆ, ਕੰਮਕਾਰ ਦੀ ਕਲਪਾਹਟ ਥੋੜ੍ਹੀ ਘਟੇਗੀ, ਨਾਲ ਹੀ ਸ਼ਾਪਿੰਗ ਕਰਨ ਦਾ ਮਨ ਤੇ ਨਾਲ ਘਰ ਵਿੱਚ ਜੋ ਵੀ ਤੁਸੀਂ ਥੋੜ੍ਹੀ ਤੋੜ ਭੰਨ ਕਰਵਾ ਰਹੇ ਹੋ, ਚੇਂਜਸ ਕਰਵਾ ਰਹੇ ਹੋ, ਉਹਦੇ ਲਈ ਸਿਤਾਰੇ ਤੁਹਾਡੇ ਬਿਲਕੁਲ ਚੰਗੇ ਚੱਲਦੇ ਪਏ ਆ। ਕੰਮਕਾਰ ਹੁੰਦੇ ਰਹਿਣਗੇ। ਰਾਜਨੀਤੀ 'ਚ ਨੇਮ ਫੇਮ ਲਈ ਆਪਾਂ ਤੁਹਾਨੂੰ ਰੋਜ਼ ਦੱਸਦੇ ਹਾਂ ਚੰਗੇ ਆ, ਪਰ ਧੁੱਪ 'ਚ ਬੈਠ ਰਹੇ ਹੋ ਤਾਂ ਥੋੜ੍ਹਾ ਸਿਰ ਢੱਕ ਕੇ ਬੈਠੋ। ਤੇ ਨਾਲ ਹੀ ਬੁੱਧ ਲਗਨ 'ਚ ਹੈ, ਕੇਤੂ ਦਾ ਨਕਸ਼ਤਰ ਹੈ, ਤਾਂ ਤੁਸੀਂ ਅੱਜ ਸੂਰਜ ਜੋ ਤੁਹਾਡੇ ਲਗਨ 'ਚ ਬੈਠਾ ਤਾਂ ਜਲਦੀ ਉੱਠੋ, ਗਾਇਤਰੀ ਮੰਤਰ ਸੁਣੋ ਤੇ ਜੀਭ ਤੇ ਸ਼ਹਿਦ ਲਗਾ ਲਓ। ਸ਼ੁਭ ਰੰਗ ਕੋਈ ਵੀ ਪਾ ਸਕਦੇ ਹੋ ਅੱਜ ਦੇ ਦਿਨ, ਵੈਸੇ ਅਗਰ ਤੁਸੀਂ ਰੈੱਡ ਜਾਂ ਮੈਰੂਨ ਕਲਰ ਪਾਉਂਦੇ ਹੋ ਤਾਂ ਜ਼ਿਆਦਾ ਵਧੀਆ। ਸੈਜੀਟੇਰੀਅਸ ਧਨੂ ਰਾਸ਼ੀ ਦੇ ਸਿਤਾਰੇ ਜੀ, ਧਾਰਮਿਕ ਸੋਚ ਤੇ ਧਾਰਮਿਕ ਸਥਾਨ ਤੇ ਜਾ ਕੇ ਮੱਥਾ ਟੇਕਣ ਦਾ ਮਨ ਬਣ ਰਿਹਾ ਤਾਂ ਜ਼ਰੂਰ ਜਾਓ, ਮੱਥਾ ਟੇਕੋ। ਕੰਮਕਾਰ ਵੀ ਅੱਛਾ ਰਹੇਗਾ ਤੁਹਾਡਾ, ਐਨਰਜੀ ਵੀ ਅੱਛੀ ਹੈ ਤੇ ਕੌਨਫੀਡੈਂਸ ਵੀ ਪੂਰਾ। ਘਰ 'ਚ ਮਿਸਤਰੀ ਲੱਗ ਸਕਦੇ ਆ, ਕੁਝ ਕੰਮ ਕਰਾਉਣਾ ਤਾਂ ਉਹਦੇ ਲਈ ਸਿਤਾਰੇ ਚੰਗੇ ਆ। ਤੇ ਲੰਬੀਆਂ ਪਲੈਨਿੰਗਾਂ ਨਹੀਂ ਕਰਨੀਆਂ ਚਾਹੀਦੀਆਂ ਤੁਹਾਨੂੰ। ਕੋਈ ਵੀ ਕਿਸੇ ਕੰਮ ਬਾਰੇ ਸੋਚ ਰਹੇ ਹੋ ਤਾਂ ਕਰ ਦੇਣ ਨਾਲ ਹੀ, ਮਤਲਬ ਕਰ ਦੇਣਾ ਚਾਹੀਦਾ, ਡੀਲ ਹੋ ਰਹੀ ਹੈ ਬਸ ਫਿਰ ਕਰਦੇ ਹਾਂ, ਬਸ ਫਿਰ ਕਰਦੇ ਹਾਂ, ਇਹ ਜੋ ਹੈ ਇਹ ਤੁਹਾਨੂੰ ਥੋੜ੍ਹਾ ਨੁਕਸਾਨ ਕਰਾ ਸਕਦਾ, ਮਤਲਬ ਕਿ ਡੀਲ ਹੱਥ ਤੋਂ ਨਿਕਲ ਵੀ ਸਕਦੀ ਆ। ਗੱਲ ਇਹ ਆ ਮੁੱਕਦੀ। ਤੇ ਸ਼ੁਭ ਰੰਗ ਅੱਜ ਤੁਹਾਡਾ ਰਹਿਣ ਵਾਲਾ ਕਰੀਮ ਕਲਰ। ਕੈਪਰੀਕੌਨ ਮਕਰ ਰਾਸ਼ੀ ਵਾਲਿਆਂ ਦੇ ਲਈ ਅੱਜ ਸਕਾਈ ਬਲੂ ਕਲਰ ਲੱਕੀ ਰਹੇਗਾ। ਸਿਤਾਰਿਆਂ ਦੇ ਮੁਤਾਬਕ ਕੇਤੂ ਦਾ ਨਕਸ਼ਤਰ ਥੋੜਾ ਮਾਨਸਿਕ ਪਰੇਸ਼ਾਨੀ ਦੇ ਜਾਏਗਾ। ਇੰਨਾ ਪੈਸਾ ਲੱਗ ਰਿਹਾ ਤੇ ਪੈਸਾ ਆ ਨਹੀਂ ਰਿਹਾ, ਕਿਸੇ ਨਾ ਕਿਸੇ ਤਰ੍ਹਾਂ ਦੀ ਕੋਈ ਡੀਲ ਨਹੀਂ ਹੋ ਰਹੀ, ਇੱਦਾਂ ਦੀ ਐਨਰਜੀ ਤੁਹਾਨੂੰ ਡਿਸਟਰਬ ਕਰ ਸਕਦੀ ਆ। ਬਾਣੀ 'ਚ ਮਿਠਾਸ ਰੱਖ ਕੇ ਚੱਲੋ, ਦੂਸਰਿਆਂ ਦੀ ਗੱਲ ਸੁਣ ਕੇ ਆਪਣੇ ਤੇ ਹਾਵੀ ਕਰਨੀ ਜਾਂ ਦੂਜਿਆਂ ਦੀ ਨੁਕਤਾਚੀਨੀ ਕਰਦੇ ਰਹਿਣਾ ਜਾਂ ਘਰ ਪਰਿਵਾਰ ਵਿੱਚ ਐਵੇਂ ਹੀ ਛੋਟੀ ਮੋਟੀ ਗੱਲ ਤੇ ਨੋਕ ਝੋਕ ਕਰਨਾ ਪਰੇਸ਼ਾਨੀ ਵਧਾ ਦੇਵੇਗਾ, ਤਾਂ ਥੋੜ੍ਹਾ ਜਿਹਾ ਆਪਣੇ ਆਪ ਵਿੱਚ ਚੇਂਜ ਕਰਨਾ ਜ਼ਿਆਦਾ ਜ਼ਰੂਰੀ ਹੈ। ਨਵੀਂ ਤਕਨੀਕ ਨੂੰ ਅਪਣਾਓਗੇ ਤਾਂ ਚੰਦਰ ਕੇਤੂ ਅੱਠਵੇਂ ਸਥਾਨ 'ਚ ਨੁਕਸਾਨ ਨਹੀਂ ਕਰੇਗਾ। ਯਾਤਰਾ ਜ਼ਰੂਰੀ ਨਹੀਂ ਹੈ ਤਾਂ ਨਾ ਕਰੋ। ਰੰਗ ਕੋਈ ਵੀ ਪਹਿਨੋ, ਵੈਸੇ ਅੱਜ ਦੇ ਦਿਨ ਤੁਸੀਂ ਮੈਂ ਤੁਹਾਨੂੰ ਦੱਸਿਆ ਜਿੱਦਾਂ ਸਕਾਈ ਬਲੂ ਕਲਰ, ਅਸਮਾਨੀ ਰੰਗ ਪਾ ਸਕਦੇ ਹੋ। ਅਕਿਊਰਸ ਯਾਨੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲੇ ਕਾਫੀ ਇਮੋਸ਼ਨਲ ਰਿਸ਼ਤਿਆਂ ਨੂੰ ਲੈ ਕੇ, ਪਿਆਰ ਨੂੰ ਲੈ ਕੇ, ਪ੍ਰੇਮ ਸੰਬੰਧਾਂ ਨੂੰ ਲੈ ਕੇ ਥੋੜ੍ਹੇ ਇਮੋਸ਼ਨਲ ਹੋ ਰਹੇ ਹੋ ਤੁਸੀਂ ਜ਼ਿਆਦਾ ਹੀ। ਪ੍ਰੈਕਟੀਕਲ ਜ਼ਿਆਦਾ ਚੱਲੋਗੇ ਤਾਂ ਜ਼ਿਆਦਾ ਅੱਛੇ ਤੁਹਾਨੂੰ ਰਿਜ਼ਲਟ ਮਿਲ ਸਕਦੇ ਆ, ਪਰਿਵਾਰਿਕ ਤੌਰ 'ਤੇ ਵੀ ਅਤੇ ਆਲੇ ਦੁਆਲੇ ਤੋਂ ਵੀ। ਪੈਸੇ ਦਾ ਲੈਣ ਦੇਣ ਥੋੜ੍ਹਾ ਧਿਆਨ ਨਾਲ ਕਰਨਾ, ਜਲਦਬਾਜ਼ੀ ਜ਼ਿਆਦਾ ਕਰਨੀ ਨਹੀਂ ਹੈ। ਦਹੀਂ ਦਾ ਸੇਵਨ ਕਰਕੇ ਦਿਨ ਦੀ ਕੀਤੀ ਸ਼ੁਰੂਆਤ ਮੰਨ ਲਓ ਸ਼ੁੱਕਰ ਨੂੰ ਸ਼ੁਭ ਕਰੇਗੀ। ਜੋ ਸ਼ੁੱਕਰ ਹੈ ਉਹ ਥੋੜ੍ਹਾ ਪੀੜਤ, ਕਿਉਂਕਿ ਸੂਰਜ ਤੇ ਬੁੱਧ ਨਾਲ ਤੇ ਅੱਗੋਂ ਨੇ ਅਸਤ ਵੀ ਹੋ ਜਾਣਾ ਦੋ ਦਿਨ ਬਾਅਦ, ਤਾਂ ਥੋੜ੍ਹਾ ਲੱਗੇਗਾ ਕਿਸਮਤ ਦਾ ਪੂਰਾ ਸਾਥ ਨਹੀਂ ਮਿਲ ਰਿਹਾ, ਤਾਂ ਉਹਦੇ ਲਈ ਸ਼ੁੱਕਰ ਸ਼ੁਭ ਕਰਨਾ ਅਤੇ ਦਹੀਂ ਦਾ ਸੇਵਨ ਵੀ ਕਰਨਾ ਅਤੇ ਦਹੀਂ ਖਾ ਕੇ ਘਰ ਤੋਂ ਜਾ ਸਕਦੇ ਹੋ। ਪਾਈਸਿਸ ਯਾਨੀ ਮੀਨ ਰਾਸ਼ੀ, ਹਾਂ, ਮੀਨ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ, ਗੋਲਡਨ ਕਲਰ ਤੁਹਾਡਾ ਅੱਜ ਲੱਕੀ ਰਹੇਗਾ। ਸਿਤਾਰਿਆਂ ਦੇ ਮੁਤਾਬਕ ਰੋਗ ਬਿਮਾਰੀ ਦੀ ਚਿੰਤਾ, ਕੋਈ ਪੁਰਾਣੇ ਰੋਗ ਦੀ ਚਿੰਤਾ, ਜੋੜਾਂ 'ਚ ਦਰਦ ਥੋੜ੍ਹਾ ਪਰੇਸ਼ਾਨ ਕਰ ਸਕਦਾ ਹੈ ਤੁਹਾਨੂੰ। ਸੈਰ ਕਰਨੀ ਜ਼ਰੂਰੀ ਹੈ, ਭਾਵੇਂ ਠੰਡ ਹੈ ਪਰ ਫਿਰ ਵੀ ਨਿਕਲੋ, ਆਪਣੇ ਆਪ ਨੂੰ ਅੱਧਾ ਕੁ ਘੰਟਾ ਦਿਓ, ਸੈਰ ਕਰਕੇ ਆਓ ਤਾਂ ਕਿ ਬੁੱਧ ਸਹੀ ਹੋਵੇ, ਜੋ ਤੁਹਾਡੇ ਨੌਵੇਂ ਸਥਾਨ 'ਚ ਅੰਦਰੂਨੀ ਨਾੜਾਂ ਨੂੰ ਪ੍ਰੋਬਲਮ ਦੇ ਰਿਹਾ। ਸ਼ਨੀ ਨੇ ਪਹਿਲਾਂ ਹੀ ਮੀਨ ਲਗਨ ਤੇ ਕਬਜ਼ਾ ਕੀਤਾ, ਹਜੇ ਤਕਰੀਬਨ ਦੋ ਸਾਲ ਚੱਲਣਾ ਹੀ ਆ। ਤਾਂ ਧਿਆਨ ਰੱਖਣ ਵਾਲੀ ਗੱਲ ਇਹ ਆ ਕਿ ਤੁਸੀਂ ਅੱਜ ਦੇ ਦਿਨ ਜੋ ਦਿਨ ਦੇ ਹਿਸਾਬ ਨਾਲ ਬੁੱਧਵਾਰ ਦਾ ਦਿਨ ਹੈ ਅਤੇ ਕੇਤੂ ਦਾ ਨਕਸ਼ਤਰ ਹੈ, ਤਾਂ ਤੁਸੀਂ ਕੁੱਤੇ ਨੂੰ ਰੋਟੀ ਪਾਓ ਜ਼ਰੂਰੀ, ਜਾਂ ਕਾਲੇ ਚਿੱਟੇ ਤਿਲ ਲੈ ਕੇ ਜਲ ਪ੍ਰਵਾਹ ਕਰੋ, ਜਾਂ ਕੇਤੂ ਦਾ ਇੱਕ ਹੋਰ ਉਪਾਅ ਤੁਸੀਂ ਕਰ ਸਕਦੇ ਹੋ ਕਿ ਖੱਟੀਆਂ ਟੌਫੀਆਂ ਜਾਂ ਖੱਟਾ ਫਰੂਟ ਜਾਂ ਸੇਬ ਜਾਂ ਸੰਤਰੇ ਬੱਚਿਆਂ ਨੂੰ ਦਿਓ, ਰਿਲੈਕਸ ਮਿਲੇਗੀ ਔਰ ਕੇਤੂ ਦਾ ਨਕਸ਼ਤਰ ਵੀ ਸ਼ੁਭ, ਅਚਾਰ ਵੀ ਲੰਗਰ 'ਚ ਦੇ ਸਕਦੇ ਹੋ। ਚਲੋ ਇਹ ਸੀ ਜੀ ਸ਼ੁਭ ਸਿਤਾਰੇ, ਸਿਤਾਰੇ ਸ਼ੁਭ, ਐਸਟ੍ਰੋਲੋਜੀ ਵਿਦ ਲੌਜਿਕ, ਲੌਜਿਕ ਮਤਲਬ ਕਿ ਤਰਕ ਨਾਲ ਕੀਤੀ ਗੱਲ, ਅਤੇ ਆਪਾਂ ਹਮੇਸ਼ਾ ਤਰਕ ਨਾਲ ਹੀ ਗੱਲ ਕਰਦੇ ਹਾਂ, ਤੁਹਾਡੀਆਂ ਸਲਾਹਾਂ ਵੀ ਲੈਂਦੇ ਹਾਂ। ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਹੈ, ਕੋਈ ਪ੍ਰੋਬਲਮ ਹੈ, ਤਾਂ ਤੁਸੀਂ ਗ੍ਰਹਿ ਮੁਤਾਬਕ ਪੁੱਛ ਸਕਦੇ ਹੋ ਕਿ ਭਾਈ ਇਹ ਕਿਉਂ ਹੈ, ਹੈ ਨਾ। ਕਈ ਕਈ ਵਾਰੀ ਕਈ ਵਾਰੀ ਨਹੀਂ ਵੀ ਚੈੱਕ ਹੁੰਦਾ, ਪਰ ਮੈਂ ਹਮੇਸ਼ਾ ਤਕਰੀਬਨ ਕੋਸ਼ਿਸ਼ ਕਰਦੀ ਹਾਂ ਕਿ ਤੁਹਾਡੇ ਕੁਐਸਚਨ ਜੋ ਨੇ ਉਹ ਮੈਂ ਪੜ੍ਹ ਲੈਂਦੀ ਹਾਂ, ਪਰ ਉੱਥੇ ਆਨਸਰ ਨਹੀਂ ਦੇ ਸਕਦੀ, ਇਸ ਕਰਕੇ ਮੈਨੂੰ ਹੁੰਦਾ ਕਿ ਚੱਲ ਵੀਡੀਓ 'ਚ ਆਨਸਰ ਦੇ ਦਾਂਗੇ, ਹੈ ਨਾ। ਤਾਂ ਸਿਤਾਰਿਆਂ ਦੇ ਮੁਤਾਬਕ, ਗ੍ਰਹਿਾਂ ਦੇ ਮੁਤਾਬਕ ਦੇਖਿਆ ਜਾਵੇ ਤਾਂ ਕਈ ਲੋਕ ਇਹ ਕਹਿੰਦੇ ਆ, ਵਾਸਤੂ 'ਚ ਲਿਖਿਆ ਵੀ ਹੋਇਆ ਵੈ ਕਿ ਤਕਰੀਬਨ ਜੋ ਤੁਸੀਂ ਕਰਦੇ ਹੋ ਸਾਊਥ ਈਸਟ ਦੇ ਵਿੱਚ, ਹੈ ਨਾ, ਸਾਊਥ ਈਸਟ ਦੇ ਵਿੱਚ ਕਈ ਵਾਰੀ ਸਾਊਥ ਈਸਟ ਸ਼ੁੱਕਰ ਦੀ ਦਸ਼ਾ ਹੈ, ਤਾਂ ਉੱਥੇ ਲੋਕ ਘਾਹ ਲਗਾ ਲੈਂਦੇ ਆ ਕਿ ਸੂਰਜ ਦਾ ਮਿੱਤਰ ਹੀ ਹੈ, ਵੀ ਚਲੋ ਇਹ ਚੱਲ ਜਾਂਦਾ ਹੈ ਨਾ।
Just seven months back, I was at my highest.
ਪਰ ਅਸਲ ਦੇ ਵਿੱਚ ਕੀ ਆ ਕਿ ਇਹ ਚੱਲਦਾ ਨਹੀਂ ਹੈ, ਕਿਉਂਕਿ ਇਸ ਤੋਂ ਬਾਅਦ ਸਾਊਥ ਈਸਟ, ਈਸਟ ਮਤਲਬ ਕਿ ਪੂਰਬ ਅਤੇ ਸਾਊਥ ਮਤਲਬ ਕਿ ਦੱਖਣ, ਸਾਊਥ ਈਸਟ ਮਤਲਬ ਸ਼ੁੱਕਰ ਦੀ ਦਿਸ਼ਾ, ਯਾਨੀ ਪੂ ਜੋ ਲਗਜ਼ਰੀ ਲਾਈਫ ਸਾਨੂੰ ਦਿੰਦੇ ਆ। ਅਗਰ ਅਸੀਂ ਉੱਥੇ ਘਾਹ ਵਗੈਰਾ ਲਗਾਉਂਦੇ ਹਾਂ, ਇੱਕ ਲੌਜਿਕ ਸੁਣਿਓ, ਉੱਥੇ ਬੁੱਧ ਵੀ ਨਾਲ ਕਾਇਮ ਹੋ ਜਾਂਦਾ। ਸੂਰਜ ਬੁੱਧ ਸ਼ੁੱਕਰ ਦਾ ਯੋਗ ਕੋਈ ਨੁਕਸਾਨ ਨਹੀਂ ਕਰਦਾ, ਪਰ ਜੇ ਅਸੀਂ ਜੇ ਅਸੀਂ ਤਕਰੀਬਨ ਉਸ ਦਿਸ਼ਾ 'ਚ ਕੋਈ ਡਰਾਇੰਗ ਰੂਮ ਜਾਂ ਕੋਈ ਲਗਜ਼ਰੀ ਚੀਜ਼ ਜਾਂ ਕੋਈ ਕੁਰਸੀਆਂ ਵਗੈਰਾ, ਟੇਬਲ ਜਾਂ ਕੁਛ ਇੱਦਾਂ ਦੀਆਂ ਚੀਜ਼ਾਂ ਜਿੱਥੇ ਮੰਗਲ ਕਾਇਮ ਕਰ ਸਕੀਏ, ਹੈ ਨਾ। ਮੰਗਲ ਅਤੇ ਸ਼ੁੱਕਰ, ਮੰਗਲ ਮਤਲਬ ਕਿ ਸਾਡੀ ਹਿੰਮਤ ਅਤੇ ਸ਼ੁੱਕਰ ਮਤਲਬ ਹਿੰਮਤ ਨਾਲ ਕੰਮ ਕਰਕੇ ਲਗਜ਼ਰੀ ਚੀਜ਼ਾਂ ਦਾ ਸੁੱਖ, ਹੈ ਨਾ। ਬੁੱਧ ਕੀ ਆ? ਦਿਮਾਗ, ਠੀਕ ਹੈ, ਦਿਮਾਗ ਵੀ ਨਾਲ ਚਾਹੀਦਾ ਹੀ ਆ, ਪਰ ਘਾਹ ਲਾਉਣ ਦੇ ਨਾਲ ਤਕਰੀਬਨ ਉੱਥੇ ਇਸ ਜਗ੍ਹਾ 'ਤੇ ਸਿਰਫ ਹਰਿਆਲੀ, ਅਤੇ ਜਿਨ੍ਹਾਂ ਦਾ ਬੁੱਧ ਅੱਠ ਹੋਵੇ ਉਹ ਸਾਊਥ ਈਸਟ ਦਿਸ਼ਾ ਵਿੱਚ ਘਾਹ ਲਾਉਣ 'ਤੇ ਥੋੜ੍ਹੀ ਨੈਗੇਟਿਵਿਟੀ ਜਾਂ ਪਰੇਸ਼ਾਨੀ ਕਈ ਵਾਰੀ ਆ ਜਾਂਦੀ ਆ, ਹੈ ਨਾ। ਤਾਂ ਇਸ ਕਰਕੇ ਨਹੀਂ ਲਗਾਉਣਾ ਚਾਹੀਦਾ ਘਾਹ ਸਾਊਥ ਈਸਟ ਦਿਸ਼ਾ 'ਚ। ਕਿਸੇ ਨੇ ਪੁੱਛਿਆ ਸੀ ਕਿ ਖੁਰਲੀ, ਅਸੀਂ ਖੁਰਲੀ ਕਿਸੇ ਦਿਸ਼ਾ ਵਿੱਚ ਹੋਣੀ ਚਾਹੀਦੀ ਹੈ, ਜ਼ਰੂਰ ਦੱਸਣਾ, ਹੈ ਨਾ। ਪਸ਼ੂ ਮਰ ਜਾਂਦੇ ਨੇ। ਦੀਦੀ, ਸਾਡੇ ਘਰ 'ਚ ਦੁੱਧ ਦਿੰਦੇ ਪਸ਼ੂ ਮਰ ਜਾਂਦੇ ਨੇ। ਅੱਛਾ ਸੁਣੋ, ਤੁਸੀਂ ਇੱਕ ਤਾਂ ਜਿਹੜੀ ਖੁਰਲੀ ਆ ਉਹ ਵੈਸੇ ਤਾਂ ਸਾਊਥ ਵਾਲੀ ਕੰਧ ਨਾਲ ਹੀ ਹੋਣੀ ਚਾਹੀਦੀ ਆ ਜਾਂ ਵੈਸਟ ਵਾਲੀ ਕੰਧ ਨਾਲ ਹੋਣੀ ਚਾਹੀਦੀ ਆ, ਕਿ ਜਦੋਂ ਡੰਗਰ ਮਤਲਬ ਖਾ ਰਹੇ ਹੋਣ, ਹੈਵੀ ਹੁੰਦੀ ਹੈ ਨਾ ਉਹ ਕਾਫੀ, ਤਾਂ ਉਹ ਸਾਊਥ ਵਾਲੀ ਕੰਧ ਨਾਲ ਹੀ ਹੋਣੀ ਚਾਹੀਦੀ ਆ। ਪਾਣੀ ਵਾਲੀ ਖੁਰਲੀ ਜਾਂ ਪਾਣੀ ਦਾ ਪ੍ਰਬੰਧ ਤੁਸੀਂ ਨਾਰਥ ਸਾਈਡ ਵਾਲੇ ਪਾਸੇ ਇੱਕ ਕੁੰਡ ਜੀ ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਆ, ਉਹ ਤੁਸੀਂ ਨਾਰਥ ਦਿਸ਼ਾ ਵਿੱਚ ਟੂਟੀਆਂ ਲਗਾ ਕੇ ਜਾਂ ਮੋਟਰ ਦਾ ਪਾਣੀ ਆਉਂਦਾ ਜਾਂ ਜਿੱਥੇ ਤੁਸੀਂ ਡੰਗਰਾਂ ਨੂੰ ਪਾਣੀ ਪਿਲਾਉਂਦੇ ਹੋ ਤਾਂ ਉਹ ਨਾਰਥ ਦਿਸ਼ਾ 'ਚ ਰੱਖੋ। ਹੈਵੀ ਵਾਲੀ ਖੁਰਲੀ ਜਿਹੜੀ ਬਣਾਉਣੀ ਹੈ ਜੋ ਵੈਸਟ ਜਾਂ ਸਾਊਥ 'ਚ ਬਣਾਓ, ਸਾਊਥ ਈਸਟ 'ਚ ਵੀ ਵੈਸੇ ਖੁਰਲੀ ਬਣਾ ਸਕਦੇ ਹੋ, ਕੋਈ ਚੱਕਰ ਨਹੀਂ ਹੈ। ਪਰ ਕੋਸ਼ਿਸ਼ ਇਹ ਕਰਨੀ ਆ ਕਿ ਹਮੇਸ਼ਾ ਹੀ ਚੌਵੀ ਘੰਟੇ ਉਸ ਜਗ੍ਹਾ 'ਤੇ ਡੰਗਰਾਂ ਨੂੰ ਨਹੀਂ ਬੰਨ੍ਹਣਾ ਚਾਹੀਦਾ ਅਤੇ ਤੁਸੀਂ ਥੋੜ੍ਹਾ ਜਿਹਾ ਉਹਨਾਂ ਨੂੰ ਬਦਲਦੇ ਰਹੋ, ਕਦੀ ਨਾਰਥ ਵੱਲ ਕਦੀ ਈਸਟ ਵਾਲੀ ਸਾਈਡ 'ਤੇ ਵੀ ਤੁਸੀਂ ਖੁਰਲੀ ਬਣਾ ਸਕਦੇ ਹੋ, ਪਰ ਇੱਕ ਸ਼ਰਤ ਹੈ ਕਿ ਉਹਦੇ 'ਚ ਸਾਊਥ ਛੱਤੀ ਹੋਣੀ ਚਾਹੀਦੀ ਆ, ਕਿਉਂਕਿ ਪੂਰਬ ਵਾਲੀ ਦਿਸ਼ਾ, ਕਿਉਂ ਵੈਸੇ ਪਸ਼ੂ ਜਿਹੜੇ ਹੁੰਦੇ ਆ, ਡੰਗਰ ਪਸ਼ੂ ਹੁੰਦੇ ਆ, ਇਹ ਸ਼ਨੀ ਦੇ ਕਾਰਕ ਹੁੰਦੇ ਆ। ਤਾਂ ਅਗਰ ਵੈਸਟ ਦਿਸ਼ਾ 'ਚ ਤੁਸੀਂ ਬਣਾਉਂਦੇ ਹੋ ਤਾਂ ਬਹੁਤ ਵਧੀਆ, ਸਾਊਥ ਦਿਸ਼ਾ 'ਚ ਬਣਾਉਂਦੇ ਹੋ ਉਹ ਵੀ ਵਧੀਆ, ਅਤੇ ਪੂਰਬ 'ਚ ਤਾਂ ਬਣਾਉਣੀ ਚਾਹੀਦੀ ਹੈ ਜੇ ਸਾਊਥ ਜਾਂ ਵੈਸਟ ਯਾਨੀ ਕਿ ਦੱਖਣ ਅਤੇ ਪੱਛਮ ਛੱਤੀ ਹੋਵੇ। ਠੀਕ ਆ, ਇਹ ਤੁਹਾਡਾ ਜਵਾਬ ਸੀ ਅਤੇ ਨਾਲ ਮੈਂ ਤੁਹਾਨੂੰ ਦੱਸਿਆ ਕਿ ਸਾਊਥ ਈਸਟ ਵਿੱਚ ਪਾਰਕ ਵਗੈਰਾ ਨਹੀਂ ਬਣਾਉਣੀ ਚਾਹੀਦੀ। ਚਲੋ, ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।